ਹੈ ਮੁੰਡੇ ਕਦੇ ਨਸੀਬਪੁਰੇ ਪਿੰਡ ਦੇ ਆ ਕਦੇ ਨਿਕੜੀ ਦਾ ਵੀਰ ਉਧਰ।
ਹਾਇਓ ਰੱਬਾ, ਹਾਇਓ ਰੱਬਾ, ਕਰਤਾ ਕਰ ਚੋਬਰਾਂ ਨੇ।
ਜੋ ਮੁੱਕ ਜਾਣ ਤੇ ਉੱਜੜ ਜਾਂਦਾ ਏ ਮੇਲਾ। ਅੱਜ ਉਹ ਭਰਾਵਾਂ ਨੂੰ ਕਦੇ ਯਾਦ ਕੀਤਾ ਜਾ ਰਿਹਾ ਹੈ। ਹਿਰਨਾਲੀ ਪਿੰਡ ਦਾ ਕਦੇ ਮੰਨੋ ਹੈ ਸਕੋਰ ਜਿਹੜੇ ਕਦੇ
ਬੂਟਾ ਸਿੰਘ ਦੀ ਮੈਂਬਰ, ਚਰਨਜੀਤ ਸਿੰਘ ਦੀ ਮੈਂਬਰ ਤੇ ਨਾਲ ਕਰੇ ਜਸਵੀਰ ਸਿੰਘ ਦੀ।
ਸਰ
ਉਧਰ ਓ ਸਬੜੇ ਗਿੱਲਾਂ ਦਾ ਮੁੰਡਾ।
ਸਰਕਾਰੀਆ ਅਮਨ ਕਰੇ ਵਿਰਕ, ਸਤਪਾਲ ਨੱਡਾ ਜੀ ਸਰਪੰਚ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ।
ਹਾਇਓ ਰੱਬਾ,
ਮਾਨ ਪੈਂਦੀ ਬਾਲ। ਗੱਗੂ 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 ਗੱਗੂ।
ਆ ਕੁੱਕੜ ਨਹੀਂ ਫੜਨੇ, ਬਾਲ ਫੜਨੀ ਹੈ।
ਇਧਰਲੇ ਪਾਸੇ ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰ ਹੈ, ਪ੍ਰਬੰਧਕ committee.
Cooler, washing machine, ਬਾਲ ਪੈਂਦੀ ਹੈ ਮੰਨੂ ਹਿਰਨਾ ਦੀ ਧਰਤੀ ਦਾ, ਪਰ ਸਾਹਮਣੇ ਮੁਕਾਬਲਾ ਜਿਹੜਾ ਚੋਟੀ ਦਾ।
ਲਓ
ਪੁੱਛ ਲਾ ਦੀਦੀ ਹੈ, ਪੁੱਛ ਲਾ ਦੀਦੀ ਹੈ, ਪੁੱਛ ਲਾ ਦੀਦੀ ਹੈ, ਪੁੱਛ ਲਾ। ਆਓ ਸਾਹਮਣੇ ਬਾਲ ਫੇਰ।
ਓ ਹੋ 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 ਹੋ। ਦੁਬਾਰੇ ਬੋਲੀ ਬਈ।
ਕੌਰਿਆਣਾ, ਕੌਰਿਆਣਾ।
ਕਿਵੇਂ ਲੱਗਿਆ ਟੂਰਨਾਮੈਂਟ?
ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ ਵਧੀਆ।
ਮੈਚ ਵੇਖਣ ਆਏ ਸੀ ਕਿ ਕੈਚ ਕਰਨ ਆਏ ਸੀ?
ਮੈਚ ਦੇਖਣ।
ਸੁਖਿਆ ਉਹੀ ਆ, ਉਹੀ ਆ, ਉਹੀ ਆ। ਕਰਦੇ ਇੱਕੀ ਸੌ ਕਰਦੇ। ਪੁੱਛ ਲਾ ਵੱਜਦੀ ਆ ਥਾਪੀ।
ਇਹ ਪਹਿਲੀ ਬਾਲ ਤੇ ਕਦੇ ਮੋਟਰਸਾਈਕਲ ਆ, ਪਹਿਲੀ ਬਾਲ ਤੇ
ਮੋਟਰਸਾਈਕਲ। ਮੇਰਿਆ ਰੱਬਾ।
ਹੇਗਲ।
ਉਧਰ ਮੋਟਰਸਾਈਕਲ ਓਏ।
ਭਾਈ ਇਹ ਗੱਲ ਯਾਦ ਰੱਖਿਓ।
ਜਿੱਤ ਗਿਆ, ਇੱਕ ਲੰਬੀ ਚੋਂ ਬੁਲਟ ਜਿੱਤ ਗਿਆ ਉਧਰ।
ਹਾਂ ਪਤੰਦਰ।
ਕੂਲਰ, ਕੂਲਰ, ਕੂਲਰ ਕੂਲਰ ਦੇ ਕੇ ਵੱਡੇ ਮਾਣ।
ਹੋਇਆ ਦੇ।
ਉਧਰ ਫੇਰ ਕੂਲਰ, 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 ਕੂਲਰ। ਰੁੜਦੀ ਬਾਲ ਜਿਹਦੇ ਕੋਲੇ ਚਲੀ ਗਈ ਤੇ ਉਹਨੂੰ ਕਹਿੰਦੇ ਕੂਲਰ ਦਿੱਤਾ ਜਾਵੇਗਾ, ਪਰ ਇਹ
ਜੇ ਤਾਂ ਖੜਾ ਰਿਹਾ।
ਵੱਡਾ ਖੇਡ ਮੇਲਾ ਆਪਣੀਆਂ ਯਾਦਾਂ ਨੂੰ ਛੱਡਦਾ ਹੋਇਆ ਸਮਾਪਤੀ ਵੱਲ ਕਦੇ ਵਾਧਾ ਜਾ ਰਿਹਾ ਹੈ। ਰੁੜ ਗਈ, ਰੁੜ ਗਈ, ਰੁੜ ਗਈ, ਰੁੜ ਗਈ।
ਹਾਏ ਓ ਰੱਬਾ, ਗਲ ਪੈ ਜਾਓ ਇੱਕ ਦੂਜੇ ਦੇ।
ਪਤਾ ਆਪੋ ਆਪਣੀ ਥਾਂ।
ਇੱਕੀ ਸੌ ਦੇ ਮਾਣ ਕਰੇ ਗੱਗੂ ਲਈ ਹੈ, ਗੋਲਾ ਬਾਈ ਹੈ ਸਾਡਾ ਅਨਮੋਲ ਵਰਗੇ, ਅਵੀ ਵਰਗੇ, ਲਵਕੁਸ਼ ਵਰਗੇ, ਭਾਊ ਵਰਗੇ।
ਉਹ ਸਾਹਮਣੇ ਫੈਸਲਾ।
ਓਏ
ਆ Pulsar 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 ਬਾਹਰ ਫੌਲ ਹੈ।
ਇੱਥੋਂ ਕੌਣ ਲਿਆਵੇ, ਇੱਥੋਂ ਕੌਣ ਸਕਦੋ ਤੁਹਾਡੇ ਸੀ ਆਇਓ ਬਾਲ ਫੇਰ।
ਹੋ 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 ਬੱਲੇ।
ਕਿੰਨੀਆਂ ਕਿੰਨੀਆਂ ਰਹਿ ਗਈਆਂ?
ਪਹਿਲੇ ਵਾਰ ਤੋਂ ਕੰਟੀਨਿਊ ਚੱਲ ਰਿਹਾ ਹੈ ਤੇ ਕਿਹਦੇ ਹਾਲੇ ਤੱਕ
ਜੇ ਇਹ ਬਾਰਾਂ ਵਜੇ ਗੱਲ ਸੁਣਿਓ ਧਿਆਨ ਨਾਲ।
ਓਏ ਹੋਏ, ਆ ਕਿੱਧਰੋਂ ਸੱਦ ਲਿਆ, ਕਿੱਧਰੋਂ ਸੱਦ ਲਿਆ?
ਖੜ ਜਾ। ਦਰਸ਼ਕ ਵੀਰੋ, ਜੇ ਫੱਕਰ ਝੰਡੇ ਦਾ ਮੇਲਾ ਗੱਗੂ ਲੁੱਟ ਗਿਆ, ਰੌਲਾ ਰੱਪਾ।
ਤਾੜੀ ਇਹਨਾਂ ਨਾਲ ਤੇ ਜ਼ੋਰ ਦਾ ਇਹ ਮਾਣ ਆ ਸਾਡੀ ਜ਼ਿੰਦਗੀ
ਇਹਨਾਂ ਨਾਲ ਹੀ ਆ ਸਰਕਾਰੀਆ ਸਾਹਿਬ, ਜਿਉਂਦੇ ਰਹੋ।
ਅਕਸ਼ੇ ਤੇ ਮੁੰਡੇ ਨੇ ਉਹ ਪਿੰਡ ਦੀ ਟੌਰ ਬਣਾਤੀ, ਉਹ ਪਿੰਡ ਦੀ ਟੌਰ ਬਣਾਤੀ। ਇਹ ਸੁੱਖਾ ਕਹਿੰਦੇ ਬਘੇਲੇ ਪਿੰਡ ਦਾ। ਲਓ ਸਾਹਮਣੇ ਕਰਨ ਦਾ ਵਾਧਾ।
ਆਓ ਲੀਲਾ ਬੜੀ ਦੇ ਇਲਾਕੇ ਦੇ ਖਿਡਾਰੀ, ਚੌਟਾਲੇ ਦਾ ਇਲਾਕਾ ਮੇਰੇ ਮਿੱਤਰੋ।
ਆਓ ਬੱਲੇ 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 ਬੱਲੇ, ਆਓ ਬੱਲੇ ਬੱਲੇ, ਆਓ ਬੱਲੇ, ਆਓ ਬੱਲੇ।
ਆਓ ਸਾਹਮਣੇ ਪੈਂਦੀ ਬਾਲ ਸੁੱਖਾ ਬਘੇਲਾ ਲੁੱਟਣ ਨੂੰ ਫਿਰਦਾ ਫੱਕਰ ਝੰਡੇ ਦਾ ਮੇਲਾ, ਪਰ ਆਓ ਸਾਹਮਣੇ ਰਾਮਪੁਰੇ ਵਾਲਾ ਹੈ, ਬਾਹੂਬਲੀ ਬਾਹੂ
ਦੇਣੀ ਹੈ। ਓਏ ਖੜਕਾ ਦੜਕਾ ਕਰਾ ਦੇ, ਓਏ ਖੜਕਾ ਦੜਕਾ। ਓ ਬੱਲੇ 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 ਬੱਲੇ।
ਲਈ ਫਿਰ, ਲਈ ਫਿਰ, ਟੈਂਕੀ ਫੁੱਲ ਹੈ।
ਆਓ ਸਾਹਮਣੇ ਸਾਹਮਣੇ ਟੈਂਕੀ ਫੁੱਲ ਹੈ। ਆਓ ਕੈਚ ਤੇ ਕਹਿੰਦੇ ਦਰਸ਼ਕਾਂ ਨੂੰ
ਵੱਜੂਗਾ, ਵੱਜੂਗਾ, ਵੱਜੂਗਾ।
ਔਰ ਕੰਮ ਨਹੀਂ ਫੇਕ, ਓਏ ਕੰਮ ਨਹੀਂ ਫੇਕ।
ਆਓ ਦੁਨੀਆ ਰਹੀ ਆ ਵੇਖ ਓਏ।
ਮੁੰਡਾ ਰਾਜਸਥਾਨ ਵਾਲਾ, ਮੁੰਡਾ ਕਹਿੰਦੇ ਰਾਜਸਥਾਨ ਵਾਲਾ। ਏ ਬੱਲੇ ਗੱਡੀ, ਬੱਲੇ ਬੱਲੇ,
ਜਿੱਤ ਗਿਆ।
ਬੋਲੇ ਸੋ ਨਿਹਾਲ।
ਸ਼੍ਰੀ ਹਿਰਨਾਲੀ ਦਾ ਏ ਏ ਏ ਏ ਏ ਜੁੜ ਗਏ ਹੋਇਆ ਕਿਨਾਰ ਹੋਇਆ। ਆਓ ਸਾਹਮਣੇ ਪੈਂਦੀ ਬਾਲ ਸੁੱਖਾ
ਸੁੱਖਾ ਸੁੱਖਾ ਸੁੱਖਾ ਸੁੱਖਾ ਸੁੱਖਾ ਸੁੱਖਾ, ਟੱਕਰ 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 ਟੱਕਰ।
ਏ ਬਿਜਲੀ, ਬਿਜਲੀ, ਹਾਏ ਓ ਮੇਰਾ ਰੱਬਾ।
ਤੇ ਜਿਹੜੇ
ਆਓ ਸਾਹਮਣੇ ਸਾਹਮਣੇ ਬੇਜੇ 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 ਬੇਜੇ।
ਸੁੱਖਾ, ਸੁੱਖਾ, ਬਿਜਲੀ, ਸੁੱਖਾ।
ਓ ਬਿਜਲੀ, ਸੁੱਖਾ ਏ ਉਧਰ ਸਾਡਾ ਗੁਰਵਿੰਦਰ ਪੁਲਸੀਆ ਭੁੱਚ
ਆਓ ਬਾਬਾ ਬਲੈਤ ਸ਼ਾਹ ਦੀ ਧਰਤੀ ਹੈ, ਇੱਥੇ ਇਦਾਂ ਦਾ ਕੁਝ ਨਹੀਂ ਹੋਣਾ ਕਿਉਂਕਿ ਲੋਕ ਰੱਬ ਦੇ ਵਿੱਚ
ਓਏ ਮਸ਼ੀਨ, ਮਸ਼ੀਨ।
ਥਾੜ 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 ਹਰਦੀਪ ਵੀ ਆਇਆ
ਥਾੜ ਏ
ਸਾਰੀ ਕਮੇਟੀ ਵੀ ਬਹੁਤ ਵਧੀਆ ਮੇਲਾ ਆਇਆ ਹਰਦੀਪ ਵੀ ਆਇਆ
ਏ
ਸਾਰੀ ਕਮੇਟੀ ਵੀ ਬਹੁਤ ਵਧੀਆ ਮੇਲਾ।
ਝੰਡੇ ਦੇ ਮੁੰਡੇ ਲਈ ਜ਼ੋਰਦਾਰ ਤਾੜੀ ਮਾਰਦੇ ਯਾਰ। ਆਓ ਬੱਲੇ, ਆਓ ਬੱਲੇ, ਬੱਲੇ,
ਆਓ ਬੱਲੇ,
ਆਓ ਵਿੱਚ ਸੋਲੇ ਏ
ਆਓ ਬੱਲੇ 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 ਬੱਲੇ।
ਪਲੇਅਰ ਹੀ ਕਰਨਗੇ।
ਏ ਆਓ ਛੇ ਨਹੀਂ ਲੱਗੇ, ਨਹੀਂ ਲੱਗੇ, ਨਹੀਂ, ਛੱਕਾ ਛੱਕਾ ਏ ਏ ਏ ਏ ਏ
ਗੱਗੂ ਗੱਗੂ ਗਿੱਲ।
ਬੱਲੇ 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 ਬੱਲੇ।
ਸੋ ਰਿਹਾ।
ਸਤਿ ਸ਼੍ਰੀ ਅਕਾਲ।